ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਹ ਜਿਹੜਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਆ, ਆਨੰਦਪੁਰ ਸਾਹਿਬ, ਚਾਰ ਕਿਲ੍ਹੇ ਬਣਾਏ ਸੀ ਮਹਾਰਾਜ ਨੇ। ਫਤਿਹਗੜ੍ਹ ਸਾਹਿਬ ਕਿਲ੍ਹਾ ਜਿਹੜਾ ਤੇ ਆਨੰਦਗੜ੍ਹ ਦਾ ਕਿਲ੍ਹਾ, ਇਸ ਤਰ੍ਹਾਂ ਚਾਰ ਕਿਲ੍ਹੇ ਬਣਾਏ, ਚੌਹਾਂ ਕਿਲ੍ਹਿਆਂ ਦੇ ਨਾਂ ਰੱਖੇ ਸੀ ਮਹਾਰਾਜ ਨੇ। ਜਦੋਂ ਫਤਿਹਗੜ੍ਹ ਕਿਲ੍ਹੇ ਦੇ ਵਿੱਚ ਬੈਠੇ ਆ ਸਤਿਗੁਰੂ ਜੀ, ਦੀਵਾਨ ਸਜਾਈ ਤੇ ਉਧਰ ਸੂਹੀਏ ਨੇ ਆ ਕੇ ਖਬਰ ਦਿੱਤੀ ਕਿ ਸਤਿਗੁਰੂ ਜੀ, 22 ਧਾਰ ਦੇ ਰਾਜਿਆਂ ਨੇ ਇਕੱਠੇ ਹੋ ਕੇ ਆਪਣਾ ਕਿਲ੍ਹਾ, ਜਿਹੜਾ ਲੋਹਗੜ੍ਹ ਦਾ ਕਿਲ੍ਹਾ ਹੈ, ਇਹਨੂੰ ਤੋੜਨ ਵਾਸਤੇ ਇੱਕ ਹਾਥੀ ਲਿਆਂਦਾ। ਕੇਸਰੀ ਚੰਦ ਰਾਜੇ ਨੇ ਹਾਥੀ ਲਿਆਂਦਾ। ਹਾਥੀ ਨੂੰ ਸ਼ਰਾਬ ਪਿਆਉਂਦੇ ਆ, ਸ਼ਰਾਬ ਪਿਆ ਕੇ ਸ਼ਰਾਬੀ ਕਰਕੇ ਮੂਹਰੇ ਲਾਉਣਾ। ਉਹਨੇ ਆਪਣਾ ਆ ਕੇ ਲੋਹਗੜ੍ਹ ਦੇ ਕਿਲ੍ਹੇ ਨੂੰ ਤੋੜਨਾ। ਸਤਿਗੁਰੂ ਜੀ ਕਹਿੰਦੇ, ਆਪਣੇ ਕੋਲੇ ਹੈਗਾ ਹਾਥੀ, ਆ ਲੈਣ ਦੇ, ਕੋਈ ਗੱਲ ਨਹੀਂ, ਬੇਫਿਕਰ ਰਹੋ, ਸਾਡੇ ਕੋਲੇ ਹੈਗਾ ਦੁਨੀ ਚੰਦ। ਬਹੁਤ ਮੋਟਾ ਸੀ, ਲੰਗਰ ਦੇ ਵਿੱਚ ਰਹਿੰਦਾ ਹੁੰਦਾ ਸੀ। ਤੇ ਦੁਨੀ ਚੰਦ ਨੂੰ ਜਦੋਂ ਉੱਠਿਆ, ਕਹਿੰਦੇ, ਦੁਨੀ ਚੰਦਾ ਉੱਠ, ਕੱਲ੍ਹ ਨੂੰ ਹਾਥੀ ਆਉਣਾ ਰਾਜੇ ਦਾ। ਮਹਾਰਾਜ ਮੁਸ਼ਕਣੀਏ ਹੱਸਦੇ ਆ ਨਾਲੇ ਤਾਂ, ਨਾਲੇ ਕਹਿੰਦੇ ਆ। ਦੁਨੀ ਚੰਦ ਬੈਠਾ ਕਰੀ ਜਾਂਦਾ, ਮਹਾਰਾਜ ਕਿਉਂ ਮਰਵਾਉਂਦੇ ਆ ਤੁਸੀਂ ਨਿਆਈਂ ਮੌਤ? ਅਸੀਂ ਲੰਗਰਾਂ 'ਚ ਰਹਿਣ ਵਾਲੇ ਹਾਂ, ਅਸੀਂ ਹਾਥੀਆਂ ਨਾਲ ਕਿੱਥੇ ਲੜਨ ਵਾਲੇ ਆ। ਸਤਿਗੁਰੂ ਜੀ ਕਹਿੰਦੇ, ਨਹੀਂ ਨਹੀਂ, ਤੇਰੀ ਕੱਲ੍ਹ ਨੂੰ ਡਿਊਟੀ ਆ। ਜਿਹੜੇ ਸਿੱਖਾਂ ਨੂੰ ਵਧਾਈਆਂ ਦੇਈ ਜਾਂਦੇ ਆ, ਕਹਿੰਦੇ, ਦੁਨੀ ਚੰਦ ਤੈਨੂੰ ਵਧਾਈਆਂ, ਸਤਿਗੁਰੂ ਜੀ ਨੇ ਤੇਰੇ ਤੇ ਕਿਰਪਾ ਦ੍ਰਿਸ਼ਟੀ ਕਰੀ ਆ, ਤੇਰਾ ਨਾਂ ਲਿਆ। ਤੇ ਦੁਨੀ ਚੰਦ ਕਹਿੰਦੇ, ਕਾਹਦੀ ਕਿਰਪਾ ਦ੍ਰਿਸ਼ਟੀ? ਮੈਨੂੰ ਤਾਂ ਮਰਵਾਉਣ ਦੀ ਕਿਰਪਾ ਦ੍ਰਿਸ਼ਟੀ ਕਰੀ ਆ। ਹੈਂ, ਮੈਂ ਨਹੀਂ ਜਾਣਾ, ਤੁਸੀਂ ਜਾ ਵੜੋ, ਮੈਂ ਨਹੀਂ ਜਾਣਾ ਜੰਗ 'ਚ, ਐਵੇਂ ਨੱਕੀ ਮੌਤ ਮੈਂ ਨਾ, ਹਾਥੀ ਤਾਂ ਮੈਨੂੰ ਮਾਰ ਦੂ। ਉਹ ਕਹਿੰਦੇ, ਉਹ ਨਹੀਂ, ਉਹ ਭਲਿਆ ਲੋਕਾ, ਸਤਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਤੇਰੇ ਤੇ ਹੋਊ, ਸਭ ਕੁਛ ਮਹਾਰਾਜ ਤੈਨੂੰ ਦੇ ਕੇ ਤੋਰਨਗੇ ਥਾਪੜਾ, ਘਬਰਾ ਨਾ, ਲੜਨਾ ਤਾਂ ਸਤਿਗੁਰੂ ਜੀ ਨੇ ਹੀ ਹੈ, ਤੇਰਾ ਤਾਂ ਇੱਕ ਨਾਂ ਹੈ। ਕਹਿੰਦਾ, ਨਹੀਂ, ਤੁਸੀਂ ਕਰਾ ਲਓ ਆਪਦਾ ਨਾਂ, ਮੈਂ ਨਹੀਂ ਜਾਣਾ। ਮੁੱਕਰ ਗਿਆ। ਰਾਤ ਨੂੰ ਆਪਦੇ ਨਾਲ ਦੇ ਜਿੰਨੇ ਕੁ ਉਹਦੇ ਸੀ, ਉਹਨਾਂ ਨੂੰ ਕਹਿੰਦਾ, ਚਲੋ ਆਪਾਂ, ਅੱਜ ਮੇਰਾ ਨਾਂ ਲਿੱਤਾ, ਕੱਲ੍ਹ ਨੂੰ ਸੋਡੇ ਲੈਣਗੇ, ਤੇ ਨਿਕਲ ਚੱਲ ਗਏ। ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚੋਂ ਸਾਧ ਸੰਗਤ ਪਿੱਛੇ ਕੰਧ ਦੇ ਵਿੱਚ ਉੱਤੋਂ ਦੀ ਉਤਰਦੇ ਆ। ਦੁਨੀ ਚੰਦ ਭਾਰਾ ਸੀ, ਉਹ ਰੱਸਾ ਪਾ ਕੇ ਉਤਰਨ ਲੱਗਿਆ ਤੇ ਰੱਸਾ ਟੁੱਟ ਗਿਆ। ਰੱਸਾ ਟੁੱਟਿਆ ਤੇ ਦੁਨੀ ਚੰਦ ਦੀ ਲੱਤ ਟੁੱਟ ਗਈ। ਜਿਹੜੇ ਉਹਨਾਂ ਦੇ ਨਾਲ ਦੇ ਬੰਦੇ ਸੀ, ਉਹਨਾਂ ਨੂੰ ਕਹਿੰਦਾ, ਮੰਜੇ ਤੇ ਪਾ ਕੇ ਮੈਨੂੰ ਲੈ ਚੱਲੋ। ਉਹਨਾਂ ਨੇ ਮੰਜਾ ਕੱਢਿਆ ਉੱਥੋਂ, ਮੰਜਾ ਕੱਢ ਕੇ ਉੱਤੇ ਪਾ ਲਿਆ ਤੇ ਰਾਤੇ ਰਾਤ ਲੈ ਕੇ ਨਿਕਲ ਗਏ।
ਉਹ ਤਾਂ ਜਾ ਕੇ ਦੁਨੀ ਚੰਦ ਤਾਂ ਘਰੇ ਪੈ ਗਿਆ, ਲੁਕ ਗਿਆ ਜਾ ਕੇ ਪਾਥੀਆਂ ਵਾਲੇ ਅੰਦਰ ਪੈ ਗਿਆ। ਉੱਥੇ ਜਾ ਕੇ ਸਾਧ ਸੰਗਤ ਨਿਆਈਂ ਮੌਤ ਹੀ ਮਰਿਆ, ਸੱਪ ਲੜ ਕੇ ਮਰਿਆ ਸੀ ਦੁਨੀ ਚੰਦ। ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜ੍ਹੀ। ਜਦੋਂ ਸਤਿਗੁਰੂ ਜੀ ਤੋਂ ਨਿਕਲ ਕੇ ਭੱਜਣਾ, ਫਿਰ ਮੌਤ ਹੀ ਆਉਣੀ ਸੀ। ਸਤਿਗੁਰੂ ਨੇ ਤਾਂ ਆਪਦੇ ਸਿੱਖ ਜਿਹੜੇ ਨਾਲ ਦੇ ਮਰਜੀਵੜੇ ਰੱਖੇ ਵੇ ਸੀ, ਇਹ ਜਿਹੇ ਫਿਰ ਕੱਚੇ ਪੱਲੇ ਚੜ੍ਹ ਜਾਂਦੇ ਆ, ਨਿਕਲ ਗਏ। ਤੇ ਜਦੋਂ ਇਹ ਨਿਕਲਿਆ ਤੇ ਦੱਸਿਆ ਸਵੇਰ ਨੂੰ ਆ ਕੇ, ਮਹਾਰਾਜ ਆਪਣਾ ਦੁਨੀ ਚੰਦ ਤਾਂ ਭੱਜ ਗਿਆ ਰਾਤ। ਸਤਿਗੁਰੂ ਜੀ ਕਹਿੰਦੇ ਕੋਈ ਨਹੀਂ, ਆਪਣੇ ਕੋਲ ਇੱਕ ਹੋਰ ਹਾਥੀ ਹੈਗਾ ਬਾਈ ਯਾਰ, ਕਿਉਂ ਘਬਰਾਉਂਦੇ ਆ? ਭਾਈ ਬਚਿੱਤਰ ਸਿੰਘ ਦਾ ਐਂ ਉੱਚਾ ਹੋ ਕੇ ਖੜ੍ਹੇ ਤੇ ਸਤਿਗੁਰੂ ਦੀ ਅੱਖ ਮਿਲੀ ਨਾ ਭਾਈ ਬਚਿੱਤਰ ਸਿੰਘ ਨਾਲ। ਤੇ ਬਚਿੱਤਰ ਸਿੰਘ ਨੂੰ ਕਹਿੰਦੇ, ਉੱਠੋ ਸਾਡਾ ਬਚਿੱਤਰ ਸਿੰਘ, ਤੂੰ ਲੜ ਹਾਥੀ ਦੇ ਨਾਲ, ਤੈਨੂੰ ਲੜਾਵਾਂਗੇ ਅਸੀਂ, ਆਹ ਬੈਠਾ ਸਾਡਾ ਯੋਧਾ। ਤੇ ਮੁੱਛਾਂ ਕਹਿੰਦੇ ਨਾ ਭਾਈ ਬਚਿੱਤਰ ਸਿੰਘ ਦੀਆਂ ਮੁੱਛਾਂ ਐਟੋਮੈਟਿਕ ਜੋਸ਼ ਦੇ ਨਾਲ ਹੀ ਖੜ੍ਹੀਆਂ ਹੋ ਗਈਆਂ। ਇਤਿਹਾਸ ਇਹ ਗੱਲ ਕਹਿੰਦਾ ਹੈ, ਕਹਿੰਦਾ ਜਦੋਂ ਸਤਿਗੁਰੂ ਜੀ ਨੂੰ ਥਾਪੜਾ ਦਿੰਦੇ ਸੀ ਨਾ ਤੇ ਸੱਦਦੇ ਸੀ ਕੋਲੇ, ਤੇ ਉਦੋਂ ਸਾਧ ਸੰਗਤ ਮੁੱਛਾਂ ਐਟੋਮੈਟਿਕ ਜੋਸ਼ ਨਾਲ ਖੜ੍ਹੀਆਂ ਹੋ ਜਾਂਦੀਆਂ ਸੀ ਭਾਈ ਬਚਿੱਤਰ ਸਿੰਘ ਦੀਆਂ। ਇੰਨਾ ਭਰੋਸਾ ਤੇ ਵਿਸ਼ਵਾਸ ਸੀ ਮਹਾਰਾਜ ਤੇ ਭਾਈ ਬਚਿੱਤਰ ਸਿੰਘ ਦਾ। ਮਹਾਰਾਜ ਹੁਕਮ ਕਰੋ। ਕਹਿੰਦੇ ਵੀ ਹਾਥੀ ਆਉਣਾ ਕੱਲ੍ਹ ਨੂੰ ਬਾਈ ਧਾਰ ਦੇ ਰਾਜਿਆਂ ਦਾ, ਕੇਸਰੀ ਚੰਦ ਲਈ ਆਉਂਦਾ, ਤੇ ਹਾਥੀ ਦਾ ਨਾ ਮੱਥਾ ਪਾੜਨਾ ਮਾਰ ਕੇ ਨਾਗਣੀ। ਕਹਿੰਦਾ ਮਹਾਰਾਜ ਇਹ ਕਿਹੜਾ ਹਾਥੀ ਆ, ਤੁਸੀਂ ਮੈਨੂੰ ਦੱਸੋ, ਮੈਂ ਤਾਂ ਅਸਮਾਨ ਚੋਂ ਐਰਾ ਪਤ ਹਾਥੀ ਦੇ ਪਾੜ ਕੇ ਮੱਥੇ ਪਾੜ ਦਿਆਂ ਤੇ ਤੁਹਾਡੇ ਕੋਲੇ ਫੜ ਕੇ ਲਿਆ ਦਿਆਂ, ਇਹ ਹਾਥੀ ਕਿਹੜਾ ਤਾਂ ਕੱਟਾ ਜਿਹਾ ਲੱਗਦਾ ਮੈਨੂੰ। ਸਤਿਗੁਰੂ ਜੀ ਬੜੇ ਖੁਸ਼ ਹੋਏ, ਕਿਉਂਕਿ ਸਤਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਸੀ ਤੇ ਕੱਟਾ ਤਾਂ ਉਹਨੂੰ ਹਾਥੀ ਦਾ ਲੱਗਣਾ ਹੀ ਸੀ। ਮਹਾਰਾਜ ਨੂੰ ਕਹਿੰਦੇ ਤੂੰ ਕੱਟਾ ਜਿਹਾ, ਮਹਾਰਾਜ ਕਹਿੰਦੇ ਬਸ ਹੁਣ ਬਚਿੱਤਰ ਸਿੰਘ ਨੇ ਹਾਥੀ ਤਾਂ ਮਾਰ ਲਿਆ। ਭਾਈ ਉਦੇ ਸਿੰਘ ਲੱਗੀ ਨਿਗਾਹ, ਉਦੇ ਸਿੰਘ ਭਾਈ ਬਚਿੱਤਰ ਸਿੰਘ ਦਾ ਭਾਈ ਹੋਈ ਸੀ ਤੇ ਮਨੀ ਸਿੰਘ ਦੇ ਸੁਪੁੱਤਰ ਸਨ। ਤੇ ਜਦੋਂ ਕਿਹਾ ਨਾ ਮਹਾਰਾਜ ਨੇ ਭਾਈ ਉਦੇ ਸਿੰਘ ਤੇ ਤੂੰ ਕੇਸਰੀ ਚੰਦ ਦਾ ਸਿਰ ਵੱਢਣਾ, ਜਦੋਂ ਹੱਲਾ ਗੁੱਲਾ ਤੇ ਰੌਲਾ ਮੱਚ ਗਿਆ ਨਾ, ਪਿੱਛੇ ਨੂੰ ਭੱਜਣ ਲੱਗੀਆਂ ਫੌਜਾਂ ਦੇ, ਤੂੰ ਚੁੱਪ ਕਰਕੇ ਘੋੜੇ ਦੇ ਪੌੜ ਕਰੀਂ ਉੱਚੇ ਤੇ ਛਾਲ ਲਵਾਈਂ ਘੋੜੇ ਦੀ ਤਾਂਹ ਨੂੰ ਟਪੂਸੀ, ਮੋਰ ਵਾਂਗੂ ਨਚਾਈਂ, ਜਦੋਂ ਨੱਚੂ ਨਾ ਘੋੜਾ ਤੇ ਕੇਸਰੀ ਚੰਦ ਦੇ ਨੇੜੇ ਜਾ ਵੜੇਗਾ ਤੇ ਸਿਰ ਵੱਢ ਦੀਂ, ਵੱਢ ਕੇ ਇੱਥੇ ਲਿਆਈਂ। ਸਤਿਗੁਰੂ ਜੀ ਠੀਕ ਆ। ਉੱਧਰ ਭਾਈ ਬਚਿੱਤਰ ਸਿੰਘ ਨੂੰ ਦੇ ਤਾ ਥਾਪੜਾ, ਉੱਧਰ ਭਾਈ ਉਦੇ ਸਿੰਘ ਨੂੰ, ਦੋਨੇ ਭਾਈ ਜਾਂਦੇ ਆ ਘੋੜੇ ਨਚਾਉਂਦੇ ਤੇ ਲੋਹਗੜ੍ਹ ਦੇ ਕਿਲ੍ਹੇ 'ਚ ਜਾ ਵੜੇ, ਨਾਲ ਪੈਦਲ ਫੌਜਾਂ। ਉੱਧਰੋਂ ਸੂਹੇ ਦਾ ਦੱਸਿਆ ਹੀ ਸੀਗਾ ਵੀ ਦੂਜੇ ਦਿਨ ਆਉਣਾ, ਤੇ ਉਹਨਾਂ ਨੇ ਉੱਧਰੋਂ ਹਾਥੀ ਨੂੰ ਪਿਆ ਕੇ ਸ਼ਰਾਬ, ਤੇ ਉਹਨਾਂ ਨੇ ਭਾਈ ਫੌਜਾਂ ਹੈਗਤ ਹੂਗਤ ਹੁੰਦੀ ਆਉਂਦੀ ਆ ਬਈ ਅੱਜ ਨਹੀਂ ਛੱਡਦੇ ਬਾਈ ਧਾਰ ਦੇ ਰਾਜੇ, ਅੱਜ ਹਾਥੀ ਲਾਇਆ ਮੂਹਰੇ, ਅੱਜ ਇਹ ਲੋਹਗੜ੍ਹ ਦਾ ਕਿਲ੍ਹਾ ਕੀ ਤਾਂ ਚਾਰੇ ਕਿਲ੍ਹੇ ਹੀ ਨੱਪ ਲੈਣਗੇ, ਅੱਜ ਇਹ ਅਨੰਦਪੁਰ ਤੇ ਕਬਜ਼ਾ ਕਰਨਗੇ।
ਉਹ ਐਂ ਕਰਦੇ ਆਉਂਦੇ ਆ ਉਹਨਾਂ ਦੇ ਨਾਲ ਦੇ ਜਿਹੜੇ ਇੱਧਰ ਸਤਿਗੁਰੂ ਜੀ ਬੈਠੇ ਵੀ ਸਾਡਾ ਬਚਿੱਤਰ ਸਿੰਘ ਤੇ ਉਦੇ ਸਿੰਘ ਤੇ ਬਾਕੀ ਸਾਡੀਆਂ ਪੈਦਲ ਫੌਜਾਂ, ਵੇਖੀ ਜਾਓ ਅੱਜ ਹਾਲ ਕੀ ਕਰਦੇ ਆ। ਸਤਿਗੁਰੂ ਜੀ ਉੱਤੇ ਉੱਚੇ ਕਿਲ੍ਹੇ 'ਤੇ ਬੈਠ ਕੇ ਦੇਂਹਦੇ ਆ, ਅਨੰਦਪੁਰ ਦੇ ਕਿਲ੍ਹੇ 'ਤੇ, ਆਨੰਦਗੜ੍ਹ ਦੇ ਕਿਲ੍ਹੇ 'ਤੇ। ਆ ਗਏ ਭਾਈ, ਆ ਕੇ ਤੇ ਹਾਥੀ ਆਇਆ ਨਾ ਤੇ ਲੱਗਿਆ ਦਰਾਂ 'ਚ ਨੂੰ ਵੜਨ ਨੂੰ, ਤੇ ਭਾਈ ਬਚਿੱਤਰ ਸਿੰਘ ਨੇ ਦਰਵਾਜ਼ਾ ਖੋਲ੍ਹ ਲਿਆ। ਪੈਦਲ ਫੌਜ ਨੂੰ ਕਹਿ ਤਾ ਤੇ ਭਾਈ ਉਦੇ ਸਿੰਘ ਵੀ ਆ ਜਾਓ ਮੇਰੇ ਮਗਰ ਹੁਣ ਤੇ ਮੈਂ ਕਰਦਾ। ਤੇ ਭਾਈ ਬਚਿੱਤਰ ਸਿੰਘ ਨੇ ਮੋਰ ਵਾਂਗੂ ਘੋੜਾ ਨਚਾਇਆ, ਨਚਾ ਕੇ ਤੇ ਇੱਧਰ ਉੱਧਰ ਕਰਕੇ ਤੇ ਜਦੋਂ ਐਂ ਟੱਕਰ ਹੋਈ ਨਾ, ਹਾਥੀ ਆ ਗਿਆ ਸਾਹਮਣੇ ਤੇ ਮੂਹਰਲੇ ਘੋੜੇ ਦੇ ਪੌੜ ਚੁਕਾ ਤੇ ਮੋਰ ਵਾਂਗੂ ਐਂ ਖੜ੍ਹਾ ਕਰ ਲਿਆ ਘੋੜਾ। ਜਦੋਂ ਖੜ੍ਹਾ ਕਰ ਲਿਆ ਤੇ ਭਾਈ ਬਚਿੱਤਰ ਦੇ ਸੁੰਡ ਨੂੰ ਲਾ ਕੇ ਨਾ ਪੌੜ, ਤੇ ਜਦੋਂ ਸਤਿਗੁਰ ਉਹਦੇ ਹਾਥੀ ਦੇ ਮੱਥੇ ਦੇ ਨੇੜ ਗਈ ਨਾਗਣੀ ਤੇ ਖਿੱਚ ਕੇ ਨਾਗਣੀ ਜਦੋਂ ਭਾਈ ਬਚਿੱਤਰ ਸਿੰਘ ਨੇ ਮਾਰੀ, ਤਵੇ ਤੁਵੇ ਪਾੜ ਕੇ ਤੇ ਵਿੱਚ ਦੀ ਲੰਘ ਗਈ, ਹਾਥੀ ਦੇ ਕਰਕਾਲਾਂ ਪੈਣ ਤੇ ਸੁੰਡ ਕਿਰਪਾਨ ਨਾਲ ਵੱਢਤਾ। ਹਾਥੀ ਤੜਫਦਾ ਹੋਇਆ ਭੱਜ ਲਿਆ ਪਿੱਛੇ ਨੂੰ, ਫੌਜਾਂ ਨੂੰ ਲਤਾੜਦਾ। ਜਦੋਂ ਉਧਰ ਹਵੜਾ ਦੂ ਮੱਚ ਗਈ, ਕਿਸੇ ਨੂੰ ਸੁੱਝੇ ਨਾ ਵੀ ਕੀ ਹੋ ਗਿਆ, ਕੀ ਹੋ ਗਿਆ, ਕਿਉਂਕਿ ਹਾਥੀ ਪਿੱਛੇ ਨੂੰ ਭੱਜ ਤੁਰਿਆ, ਫੌਜਾਂ ਲਤਾੜਨ ਲੱਗ ਗਿਆ। ਤੇ ਭਾਈ ਉਦੇ ਸਿੰਘ ਨੇ ਕੱਟ ਲਿਆ ਸਿਰ, ਕੱਟ ਕੇ ਤੇ ਸਿਰ ਨੇਜੇ 'ਤੇ ਟੰਗ ਲਿਆ। ਟੰਗ ਕੇ ਤੇ ਨੇਜੇ 'ਤੇ ਉੱਧਰੋਂ ਭਾਈ ਜਦੋਂ ਪਿੱਛੇ ਮੁੜ ਗਈਆਂ ਬਹੁਤ ਦੂਰ ਤਾਈਂ, ਫਿਰ ਪੈਦਲ ਜਿਹੜੀਆਂ ਫੌਜਾਂ ਸੀ ਕਟਾ ਵੱਢ ਕਰਦੀਆਂ ਗਈਆਂ, 22 ਧਾਰ ਦੇ ਰਾਜੇ ਦੀ ਬਹੁਤ ਬੁਰੀ ਹਾਲਤ ਕਰੀ। ਤੇ ਦੂਸਰੀਆਂ ਫੌਜਾਂ ਨੇ ਭਾਈ ਬਚਿੱਤਰ ਸਿੰਘ ਹੋਣਾਂ ਨੇ ਤੇ ਘੋੜਾ ਦੌੜਾ ਕੇ ਤੇ ਭਾਈ ਸਤਿਗੁਰੂ ਜੀ ਦੇ ਆਪਣੇ ਫਤਿਹਗੜ੍ਹ ਕਿਲ੍ਹੇ ਦੇ ਵਿੱਚ ਆ ਗਏ। ਆ ਕੇ ਸਤਿਗੁਰੂ ਜੀ ਬੈਠੇ ਦੀਵਾਨ, ਇੰਨੇ ਖੁਸ਼ ਹੋਏ, ਇੰਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਣ ਮਹਾਰਾਜ। ਜਦੋਂ ਭਾਈ ਆਉਣ ਫੌਜਾਂ, ਪੈਦਲ ਫੌਜਾਂ ਦੇ ਉੱਧਰ ਘੋੜਿਆਂ ਤੇ ਭਾਈ ਬਚਿੱਤਰ ਸਿੰਘ ਤੇ ਉਦੇ ਸਿੰਘ ਨੇ ਆ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਰੱਖਤਾ ਸੀਸ। ਕਹਿੰਦੇ, ਆਹ ਪਿਆ ਭਾਈ ਕੇਸਰੀ ਚੰਦ ਦਾ ਸਿਰ। ਮਹਾਰਾਜ ਨੇ ਥਾਪੜੇ ਦਿੱਤੇ, ਕਹਿੰਦੇ ਤੁਸੀਂ ਤਾਂ ਅਸਮਾਨ ਦਾ ਰਾਜ ਵੀ ਲੈ ਜਾਓਗੇ ਜੇ ਇਸ ਤਰ੍ਹਾਂ ਚੱਲੇ ਤਾਂ। ਮਹਾਰਾਜ ਨੇ ਕਿਹਾ ਸੀ ਖਾਲਸੇ ਨੂੰ ਵੀ ਦੱਸੋ ਕਿਹੜਾ ਰਾਜ ਚਾਹੀਦਾ, ਦੇ ਦਈਏ ਤੁਹਾਨੂੰ, ਧੁਰ ਕਾ ਰਾਜ ਦੇ ਦਈਏ? ਤੇ ਕਹਿੰਦੇ ਨਹੀਂ ਜੀ, ਸਾਨੂੰ ਤਾਂ ਇੱਥੋਂ ਦਾ ਪੰਜਾਬ ਦਾ ਰਾਜ ਹੀ ਦੇ ਦਿਓ। ਪੰਜਾਬ ਦਾ ਰਾਜ ਹੀ ਮੰਗੀ ਗਿਆ ਖਾਲਸਾ, ਕਿਉਂਕਿ ਪੰਜਾਬ ਦੇ ਵਿੱਚ ਰਹੇ ਸੀ ਛੋਟੇ ਬੰਦੇ, ਛੋਟੀਆਂ ਜਾਤਾਂ ਵਾਲੇ ਸੀ, ਉਹਨਾਂ ਦੀ ਹਜੇ ਮੱਤ ਨਹੀਂ ਉੱਚੀ ਹੋਈ ਸੀ। ਤੇ ਸਤਿਗੁਰੂ ਉਹ ਤਾਂ ਕਹਿਣ ਸਾਨੂੰ ਪੰਜਾਬ ਦਾ ਰਾਜ ਹੀ ਦਿਓ, ਮਹਾਰਾਜ ਕਹਿਣ ਤੁਹਾਨੂੰ ਅਸਮਾਨ ਦਾ, ਸੱਚਖੰਡ ਦਾ ਰਾਜ ਵੀ ਦਿੰਦੇ ਹਾਂ ਭਾਈ, ਤੁਸੀਂ ਸਾਡੇ ਨਾਲ ਜਾਨਾਂ ਹੋਲ ਕੇ ਸਾਡੇ 'ਤੇ ਕੁਰਬਾਨ ਹੋ ਕੇ ਲੜੇ ਆ ਸਾਡੇ ਨਾਲ। ਉਹ ਕਹਿਣ ਮਹਾਰਾਜ ਸਾਨੂੰ ਤਾਂ ਪੰਜਾਬ ਦਾ ਰਾਜ ਹੀ ਬਹੁਤ ਹੈ। ਫਿਰ ਪੰਜਾਬ ਦਾ ਰਾਜ ਦਿੱਤਾ ਸੀ। ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਐਂ ਹੋਇਆ, ਮਹਾਰਾਜਾ ਰਣਜੀਤ ਸਿੰਘ ਰਾਜ ਦਾ ਖਾਲਸਾ, ਕਿਉਂਕਿ ਇਹਦੇ ਵਿੱਚ ਕਿਸੇ ਨੂੰ ਵੀ ਨਾ ਮਾੜਾ ਨਾ ਚੰਗਾ ਦੇਖਿਆ, ਸਭ ਨੂੰ ਇੱਕ ਨਿਗਾਹ ਨਾਲ ਦੇਖਿਆ ਜਾਂਦਾ ਸੀ। ਮੁਸਲਮ, ਹਿੰਦੂ, ਈਸਾਈ, ਸਿੱਖ, ਸਾਰੇ ਸਾਰੇ ਤਰ੍ਹਾਂ ਦੇ ਹੀ ਨੌਕਰੀ ਕਰਦੇ ਸੀ ਬਾਦਸ਼ਾਹ ਦੇ ਰਾਜ ਦੇ ਵਿੱਚ।
ਤੇ ਖਾਲਸਿਆਂ ਦੇ ਲੰਗਰ ਵੀ ਲੱਗਦੇ ਸੀ। ਗੁਰਦੁਆਰਿਆਂ 'ਤੇ ਸੋਨੇ ਚੜ੍ਹਾਏ, ਮੰਦਰਾਂ 'ਤੇ ਚੜ੍ਹਾਏ, ਮਸੀਤਾਂ 'ਤੇ ਚੜ੍ਹਾਏ। ਮਹਾਰਾਜਾ ਰਣਜੀਤ ਸਿੰਘ ਨੇ ਵਿਤਕਰਾ ਨਹੀਂ ਕਰਿਆ, ਕਿਉਂਕਿ ਖਾਲਸਾ ਰਾਜ ਮਹਾਰਾਜ ਨੇ ਬਖਸ਼ਤਾ ਸੀ ਪੰਜਾਬ ਦਾ ਖਾਲਸੇ ਨੂੰ। ਫਿਰ ਇਹ ਰਾਜ ਹੋਇਆ। ਪਹਿਲਾਂ ਮਿਸਲਾਂ ਦੇ ਵਿੱਚ ਸੀ ਇਹ, ਫਿਰ ਪਹਿਲਾਂ ਜੱਥਿਆਂ 'ਚ ਸੀ, ਫਿਰ ਮਿਸਲਾਂ 'ਚ ਹੋ ਗਏ। ਫਿਰ ਇਹ ਹੋਏ ਆ ਇਕੱਠੇ ਸਾਰੇ, ਫਿਰ ਇੱਕ ਥਾਂ ਇਕੱਠੇ ਹੋ ਗਏ, ਫਿਰ ਇਹਨਾਂ ਨੇ ਰਾਜ ਕਰਿਆ। ਇਸ ਤਰ੍ਹਾਂ ਸਤਿਗੁਰੂ ਜੀ ਨੇ ਖਾਲਸਿਆਂ ਤੋਂ ਵੀ ਰਾਜ ਕਰਵਾ ਤਾ। ਤੇ ਹੁਣ ਜਿਹੜਾ 56 96 ਕਰੋੜੀ ਆਉਣਾ ਨਾ ਖਾਲਸਾ ਸਾਜ ਕੇ, ਤੇ ਉਦੋਂ ਫਿਰ ਰਾਜ ਬਖਸ਼ਣਾ। ਉਦੋਂ ਵੀ ਇਹ ਆਪਾਂ ਕਹਿ ਦਿੰਦੇ ਹਾਂ ਵੀ ਇਹ ਦੂਜਾ ਆਪਾਂ ਨੂੰ ਸਾਨੂੰ ਖਾਲਸਤਾਨ, ਖਾਲਸਤਾਨ ਨਹੀਂ, ਸਾਨੂੰ ਪੰਜਾਬ ਦਾ ਰਾਜ ਚਾਹੀਦਾ, ਕਿਉਂਕਿ ਉਹਦੇ ਵਿੱਚ ਸਭ ਨੂੰ ਏਕ ਸਮਝਿਆ ਜਾਵੇ, ਅਮੀਰ ਗਰੀਬ, ਕਿਸੇ ਨਾਲ ਕੋਈ ਵਿਤਕਰਾ ਨਾ ਹੋਵੇ, ਸਭ ਦੀ ਗੱਲ ਸੁਣੀ ਜਾਵੇ। ਉਹ ਆ ਖਾਲਸਾ ਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।